ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ G7 summit ਨੂੰ, ਜਿਸ ਵਿੱਚ ਵੱਡੇ ਮੁਲਕਾਂ ਦੇ ਵੱਡੇ ਲੀਡਰ ਪਹੁੰਚੇ, ਜਿਸ ਵਿੱਚ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਪਹੁੰਚੇ, US ਤੋਂ ਡੋਨਾਲਡ ਟਰੰਪ ਵੀ ਪਹੁੰਚੇ ਨੇ? ਇਸ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਕਿਵੇਂ ਰਿਹਾ ਹੈ G7 summit Canada ਨੂੰ ਲੈ ਕੇ, ਇੰਡੀਆ ਨੂੰ ਲੈ ਕੇ ਅਤੇ ਗਲੋਬਲੀ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਹਾਂਜੀ, ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ G7 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਵੀ ਪਹੁੰਚੇ, ਹੋਰ ਵੀ ਵੱਡੇ ਲੀਡਰ ਜਿਹੜੇ ਹੈਗੇ ਨੇ G7 ਦੇਸ਼ਾਂ ਦੇ, ਉਹ ਉੱਥੇ ਪਹੁੰਚੇ। ਪਰ ਇਸ ਵਾਰ ਬਣਦਾ ਸਨਮਾਨ ਜਿਹੜਾ ਹੈਗਾ ਉਹ ਨਰਿੰਦਰ ਮੋਦੀ ਹੋਰਾਂ ਨੂੰ ਨਹੀਂ ਦਿੱਤਾ ਗਿਆ। ਜਿਵੇਂ ਆਪਾਂ ਅਕਸਰ ਦੇਖਦੇ ਹੁੰਦੇ ਹਾਂ ਕਿ ਉਹ ਪਹਿਲਾਂ ਵੀ ਟ੍ਰਿਪਸ ਤੇ ਜਾਂਦੇ ਰਹੇ ਨੇ, ਬਹੁਤ ਦੇਸ਼ਾਂ ਦੇ ਵਿੱਚ ਉਹ ਜਾਂਦੇ ਨੇ ਤੇ ਉਹਨਾਂ ਦਾ ਭਰਵਾਂ ਸਵਾਗਤ ਵੀ ਹੁੰਦਾ। ਜਿਵੇਂ ਰੂਸ ਗਏ ਤਾਂ ਰੂਸ ਨੇ ਇੱਕ ਬੜਾ ਉਹਨਾਂ ਦਾ ਰੈੱਡ ਕਾਰਪੇਟ welcome ਕੀਤਾ, ਫਿਰ ਉਸ ਤੋਂ ਬਾਅਦ ਹੋਰ ਮੁਲਕਾਂ ਦੇ ਵਿੱਚ ਵੀ ਜਾਂਦੇ ਰਹੇ ਆ। ਸੋ ਕੈਨੇਡਾ ਪਹੁੰਚਣ ਦੇ ਉੱਤੇ ਉਹਨਾਂ ਨੂੰ ਲੈਣ ਵਾਸਤੇ ਕੋਈ ਵੱਡੀ ਹਸਤੀ ਨਹੀਂ ਆਈ, ਬਲਕਿ ਇੱਕ ਪੰਜਾਬੀ ਇੱਕ ਮੂਲ ਦਾ ਜਿਹੜਾ MP ਹੈ ਜਾਂ MLA ਹੈ, ਉਹਨਾਂ ਨੂੰ ਹੀ ਭੇਜ ਦਿੱਤਾ ਗਿਆ ਸੀ ਕਿ ਤੁਸੀਂ ਰਿਸੀਵ ਕਰਨਾ। ਸੋ ਇੱਥੋਂ ਹੀ ਪਤਾ ਲੱਗ ਜਾਂਦਾ ਜਦੋਂ welcome ਦੇ ਉੱਤੇ ਹੀ ਤੁਹਾਡਾ ਉਸ ਤਰੀਕੇ ਦਾ ਜਿਹੜਾ ਹੈਗਾ ਮਾਨ ਸਨਮਾਨ ਨਾ ਕੀਤਾ ਜਾਵੇ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ। ਹੁਣ ਜੇ ਦੇਖਿਆ ਜਾਵੇ ਤਾਂ ਭਾਰਤ ਨੇ ਵੀ ਤਾਂ ਜਸਟਿਨ ਟਰੂਡੋ ਹੋਰਾਂ ਦੇ ਨਾਲ ਇਸੇ ਤਰੀਕੇ ਨਾਲ ਹੀ ਕੀਤਾ ਸੀ। ਖੁਦ ਪ੍ਰਧਾਨ ਮੰਤਰੀ, ਹੁੰਦਾ ਇੱਦਾਂ ਨਾ ਵੀ ਜੇ ਪ੍ਰਧਾਨ ਮੰਤਰੀ ਆ ਰਿਹਾ ਤੇ ਅੱਗੋਂ ਪ੍ਰਧਾਨ ਮੰਤਰੀ ਦੇ ਅਹੁਦੇਦਾਰ ਹੀ ਉਹਨਾਂ ਨੂੰ ਲੈਣ ਜਾਂਦਾ ਹੁੰਦਾ। ਰਾਸ਼ਟਰਪਤੀ ਰਾਸ਼ਟਰਪਤੀ ਦੇ ਨਾਲ, ਰੱਖਿਆ ਮੰਤਰੀ ਹੋਏ ਤਾਂ ਫਿਰ ਉਹ ਇੱਕ MP ਜਾਂ ਫਿਰ ਰੱਖਿਆ ਮੰਤਰੀ ਆਪ ਜਾਂਦੇ ਹੁੰਦੇ ਆ। ਸੋ ਜਦੋਂ ਜਸਟਿਨ ਟਰੂਡੋ ਹੋਰੀ ਭਾਰਤ ਜਾਂਦੇ ਨੇ ਤਾਂ ਉਹਨਾਂ ਨੂੰ ਲੈਣ ਵਾਸਤੇ ਵੀ ਇੱਕ ਕੋਈ ਛੋਟੇ ਲੈਵਲ ਦਾ ਮਿਨਿਸਟਰ ਜਿਹੜਾ ਹੈਗਾ ਉਹ ਭੇਜਿਆ ਗਿਆ ਸੀ। ਉਸ ਤੋਂ ਬਾਅਦ ਉਹ ਜਿੰਨੇ ਦਿਨ ਉੱਥੇ ਰਹੇ ਆ ਤੇ ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ, ਨਰਿੰਦਰ ਮੋਦੀ ਤਾਂ ਉਹਨਾਂ ਨੂੰ ਮਿਲੇ ਤੱਕ ਨਹੀਂ ਸੀ। ਸੋ ਇਹ ਹਾਲਾਤ ਜਿਹੜੇ ਨੇ ਉਸ ਵੇਲੇ ਬਣੇ। ਹੁਣ G7 ਦੇ ਵਿੱਚ ਜਾਣਾ, ਇੱਕ ਪੰਜਾਬੀ ਮੂਲ ਦਾ MP ਜਾਂ MLA ਉਹਨੂੰ ਲੈਣ ਵਾਸਤੇ ਭੇਜ ਦੇਣਾ, ਇੱਥੋਂ ਪਤਾ ਲੱਗਦਾ ਵੀ ਇੱਕ ਜਿਹੜਾ welcome ਹੈਗਾ ਉਹ ਐ ਖੁੱਲ੍ਹਦਿਲੀ ਦੇ ਨਾਲ ਨਹੀਂ ਹੋਇਆ, ਮਤਲਬ ਖਿੜੇ ਮੱਥੇ ਨਹੀਂ ਹੋਇਆ। ਸੋ ਇੱਕ ਖਾਨਾ ਪੂਰਤੀ ਜਿਹੜੀ ਹੈਗੀ ਆ ਉਹ ਕੀਤੀ ਗਈ ਆ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਆ ਉਹ ਵਾਇਰਲ ਹੁੰਦੀ ਪਈ ਹੈ। ਨਰਿੰਦਰ ਮੋਦੀ ਹੋਰੀ ਪੁੱਛ ਰਹੇ ਨੇ ਆਪਣੇ ਮੀਡੀਆ ਨੂੰ, ਯਾਨੀ ਕਿ ਉੱਥੇ ਗੋਦੀ ਮੀਡੀਆ ਦੇ 2-3 ਚੈਨਲ ਨੇ, ਉਹ ਜਦੋਂ ਨਰਿੰਦਰ ਮੋਦੀ ਹੋਰੀ G7 ਦੇ ਸਮਿਟ ਤੋਂ ਬਾਹਰ ਆ ਰਹੇ ਨੇ, ਗੇਟ ਤੋਂ ਬਾਹਰ ਆਉਂਦੇ ਨੇ, ਤਾਂ ਉਹ ਅੱਗੇ ਮਾਈਕ ਕਰਦੇ ਨੇ ਪ੍ਰਧਾਨ ਮੰਤਰੀ ਦੇ ਅੱਗੇ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਸਵਾਲ ਪੁੱਛਦੇ ਆ ਕਿ ਆਪਕੋ ਅੰਦਰ ਨਹੀਂ ਆਨੇ ਦਿਆ ਗਿਆ ਥਾ ਕਿਆ, ਮਤਲਬ ਕਿ ਤੁਹਾਨੂੰ ਅੰਦਰ ਨਹੀਂ ਆਉਣ ਦਿੱਤਾ ਇਹਨਾਂ ਨੇ। ਉਹ ਕਹਿੰਦੇ ਨਹੀਂ ਜੀ, ਸਾਨੂੰ ਆਉਣ ਨਹੀਂ ਦਿੱਤਾ। ਸੋ ਫਿਰ ਕਹਿੰਦੇ ਆ ਵੀ ਕੋਈ ਨਹੀਂ, ਮੈਂ ਇਹਨਾਂ ਨੂੰ ਪੁੱਛਦਾ ਹੁਣੇ, ਹਨਾ। ਮਤਲਬ ਕਿ ਭਾਰਤੀ ਮੀਡੀਆ ਨੂੰ ਵੀ ਐਂਟਰੀ ਨਹੀਂ ਸੀ ਤੇ ਜਿਸ ਤੋਂ ਨਰਿੰਦਰ ਮੋਦੀ ਹੋਰੀ ਖਫਾ ਨਜ਼ਰ ਆਏ। ਸੋ ਜਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਆ ਕੇ ਬਾਹਰ ਨਜ਼ਰ ਆਇਆ, ਉਹ ਲੱਗਦਾ ਕਿਤੇ ਨਾ ਕਿਤੇ ਵੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਵੀ ਉਸ ਤਰੀਕੇ ਦਾ ਬਿਹੇਵੀਅਰ ਜਿਹੜਾ ਹੈਗਾ ਬਗਾਨਿਆਂ ਵਾਲਾ, ਬਗਾਨੇਪਨ ਵਾਲਾ ਜਿਹੜਾ ਹੈਗਾ ਉਹ ਦਿਖਾਇਆ ਗਿਆ। ਆਪਾਂ ਜਿਵੇਂ ਮਰਜ਼ੀ ਕਹੀ ਜਾਂਦੇ ਆ ਕਿ ਲਓ ਜੀ, ਮਾਰਕ ਕਾਰਨੀ ਹੋਰਾਂ ਨੇ ਉਹਨਾਂ ਨੂੰ ਸੱਦ ਲਿਆ ਤੇ ਉਸ ਤੋਂ ਬਾਅਦ ਉਹ ਸਾਰਾ ਕੁਝ ਜਿਹੜਾ ਹੈ ਰਫਾ ਦਫਾ ਹੋ ਗਿਆ, ਡਿਪਲੋਮੈਟ ਦੁਬਾਰਾ ਬਹਾਲ ਹੋ ਜਾਣਗੇ, ਹਾਈ ਕਮਿਸ਼ਨ ਦੁਬਾਰਾ ਬਹਾਲ ਹੋ ਜਾਣਗੇ, ਸੋ ਇੱਕ ਡੀਲ ਵਧੀਆ ਬਣੇਗੀ। ਇਹ ਚੀਜ਼ਾਂ ਆਪਾਂ ਤਾਂ ਕਹਿੰਦੇ ਤਾਂ ਪਏ ਆ, ਪਰ ਜਿਹੜੇ ਹਾਲਾਤਾਂ ਦੇ ਨਾਲ ਜਿਵੇਂ ਹੁਣ ਇੱਕ ਡੰਕਾ ਵਜਾਇਆ ਜਾਂਦਾ ਹਮੇਸ਼ਾ ਕਿ ਅਸੀਂ ਵਿਸ਼ਵ ਗੁਰੂ ਹਾਂ, ਸਾਡੇ ਤੋਂ ਬਿਨਾਂ ਜਿਹੜੀ ਜੀਓਪੋਲਿਟਿਕਸ ਹੈ ਉਹ ਹਿਲਦੀ ਨਹੀਂ, ਸਾਨੂੰ ਪੁੱਛ ਕੇ ਜਿਹੜੀ ਆ ਗੱਲਬਾਤ ਹੁੰਦੀ ਹੈ। ਗੋਦੀ ਮੀਡੀਆ ਨੇ ਤਾਂ ਪਿੱਛੇ ਜੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਯੂਕਰੇਨ ਰਸ਼ੀਆ ਦੀ ਜੰਗ ਜਿਹੜੀ ਹੈ ਉਹ ਸਿਰਫ ਤੇ ਸਿਰਫ ਨਰਿੰਦਰ ਮੋਦੀ ਹੋਰੀਂ ਰੁਕਵਾ ਸਕਦੇ ਨੇ। ਸੋ ਜੰਗ ਵੀ ਉਸੇ ਤਰੀਕੇ ਨਾਲ ਚੱਲ ਰਹੀ ਹੈ ਤੇ ਨਰਿੰਦਰ ਮੋਦੀ ਵੀ ਇਸ ਧਰਤੀ ਦੇ ਉੱਤੇ ਹੀ ਹੈ। ਸੋ ਮਤਲਬ ਕਿ ਇੱਕ ਆਪਣੇ ਆਪ ਦਾ ਨਾ ਇੱਕ ਖਿਆਲੀ ਪੁਲਾਓ ਬਣਾਣੇ, ਇੱਕ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬਹੁਤ ਵੱਡੇ ਪੱਧਰ ਦਾ ਲੀਡਰ ਸਾਬਤ ਕਰ ਦੇਣਾ, ਪਰ ਅੱਜ ਕੈਨੇਡਾ ਦੇ ਵਿੱਚ ਉਹਨਾਂ ਦਾ ਜਿਹੜਾ welcome ਹੈਗਾ ਉਹ ਖਿੜੇ ਮੱਥੇ ਨਹੀਂ ਕੀਤਾ ਗਿਆ। ਤੇ ਨਾਲੋਂ ਨਾਲ ਦੇਖਿਆ ਜਾਵੇ ਕਿ ਗਲੋਬਲ ਮੀਡੀਆ, ਗਲੋਬਲ ਜਿਹੜਾ news ਹੈਗਾ, ਕੈਨੇਡਾ ਦਾ ਇੱਕ ਚੈਨਲ ਹੈਗਾ ਜਾਂ ਹੋਰ ਵੱਡੀਆਂ ਅਖਬਾਰਾਂ ਨੇ ਆਰਟੀਕਲ ਉਹਨਾਂ ਵੱਲੋਂ ਛਾਪੇ ਗਏ, ਉਹ ਨਰਿੰਦਰ ਮੋਦੀ ਅਤੇ ਭਾਈ ਹਰਦੀਪ ਸਿੰਘ ਨਿੱਜਰ ਜਿਨ੍ਹਾਂ ਦਾ ਕਤਲ ਹੋ ਗਿਆ ਸੀ ਅੱਜ ਤੋਂ 2 ਸਾਲ ਪਹਿਲਾਂ, ਸੋ ਉਹਨਾਂ ਬਾਰੇ ਜਿਹੜੀਆਂ ਖਬਰਾਂ ਨੇ ਉਸ ਵੇਲੇ ਦਿਖਾਈਆਂ ਜਾ ਰਹੀਆਂ, ਨਸ਼ਰ ਕੀਤੀਆਂ ਜਾ ਰਹੀਆਂ ਨੈਸ਼ਨਲ ਚੈਨਲਸ ਦੇ ਉੱਤੇ ਜਦੋਂ ਨਰਿੰਦਰ ਮੋਦੀ ਹੋਰੀ ਆ ਰਹੇ ਨੇ। ਸੋ ਇੱਥੋਂ ਕੀ ਸਾਬਤ ਹੁੰਦਾ ਹੈ? ਹੁਣ ਜੇ ਦੇਖੋ ਨਾ, ਜਿਹੜੇ ਨੈਸ਼ਨਲ ਮੀਡੀਆਜ਼ ਹੁੰਦੇ ਨੇ ਉਹ ਸਰਕਾਰ ਦੇ ਨਾਲ ਕਿਤੇ ਨਾ ਕਿਤੇ ਰਲ ਕੇ ਚੱਲਦੇ ਆ। ਤੇ ਫਿਰ ਇਹ ਕੀ ਮੇਰਾ ਤਾਂ ਸਵਾਲ ਇਹੀ ਬਣਦਾ ਹੈ ਕਿ ਕੀ ਮਤਲਬ ਕਿ ਜਿਹੜਾ ਇਹ ਮੀਡੀਆ 'ਚ ਉਸ ਵੇਲੇ ਖਬਰਾਂ ਦੇਣੀਆਂ, ਇਹ ਜਾਣਬੁੱਝ ਕੇ ਤਾਂ ਨਹੀਂ ਕਰਵਾਇਆ ਗਿਆ? ਕੈਨੇਡਾ ਸੋਚਦਾ ਹੋਵੇ ਕਿ ਆ ਰਹੇ ਨੇ, ਇਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਇੱਥੇ ਇੱਕ ਵਾਰ ਜ਼ਲੀਲ ਕਰੀਏ ਜਾਂ ਫਿਰ ਦੂਸਰੇ ਮੁਲਕਾਂ ਦੇ ਸਾਹਮਣੇ, ਕਿਉਂਕਿ ਇੱਕ G7 summit ਦੇ ਵਿੱਚ ਇੱਕ ਮਤਾ ਵੀ ਜਿਹੜਾ ਹੈਗਾ ਕਹਿੰਦੇ ਪਾਸ ਕੀਤਾ ਗਿਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ, ਉਹਦੀ ਵੀ ਖਬਰ ਜਿਹੜੀ ਹੈ ਉਹ ਆ ਰਹੀ ਹੈ ਕਿ ਇਹ ਸਭ ਤੋਂ ਵੱਡੀ ਜਿਹੜੀ ਗੱਲ ਉਹ ਕਹਿੰਦੇ ਆ ਵੀ ਕੰਸਰਨਿੰਗ ਹੈਗੀ ਹੈ ਕਿ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਹੁੰਦਾ ਹੈ। ਸੋ ਨਰਿੰਦਰ ਮੋਦੀ ਹੋਰਾਂ ਸਾਹਮਣੇ ਉਹ ਮਤਾ ਵੀ ਜਿਹੜਾ ਹੈਗਾ ਪਾਇਆ ਗਿਆ। ਸੋ ਇਹ ਸਾਰਾ ਕਾਸਾ ਜਿਹੜਾ ਦੇਖਦੇ ਆ ਨਾ ਆਪਾਂ ਵੀ ਜੋ ਜੋ ਵੀ ਹੋਇਆ ਉਹ ਕਿਤੇ ਨਾ ਕਿਤੇ ਨਾਟ ਵੈਲਕਮਿੰਗ ਵਾਲਾ ਸੀਗਾ। ਤੇ ਇਸ ਤੋਂ ਬਾਅਦ ਫਿਰ ਕੀ ਬਣਦਾ ਹੈ, ਕਿਉਂਕਿ ਹੁਣ ਭਾਰਤੀ ਮੀਡੀਆ ਚੈਨਲਾਂ ਦੇ ਉੱਤੇ ਤਾਂ ਇਹੀ ਆ ਰਿਹਾ ਨਾ ਕਿ ਦੁਬਾਰਾ ਸੰਬੰਧ ਜੁੜ ਗਏ ਨੇ, ਸ਼ੁਰੂ ਹੋ ਗਿਆ ਕੰਮ ਕੈਨੇਡਾ ਦੇ ਨਾਲ, ਹੁਣ ਡੀਲ ਵੀ ਹੋ ਜਾਊਗੀ, ਕਿਉਂਕਿ ਡੀਲ ਵੀ ਬੜੇ ਸਮੇਂ ਤੋਂ ਬੰਦ ਪਈ ਹੋਈ ਆ। ਸੋ ਆਪਾਂ ਆਉਂਦੇ ਦਿਨਾਂ ਦੇ ਵਿੱਚ ਦੇਖਾਂਗੇ ਇਸ ਤੋਂ ਬਾਅਦ ਕੀ ਰਿਐਕਸ਼ਨ ਆਉਂਦਾ, ਨਰਿੰਦਰ ਮੋਦੀ ਹੋਰਾਂ ਦਾ ਕੀ ਰਿਐਕਸ਼ਨ ਹੈਗਾ, ਜਾਂ ਫਿਰ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਿਹੜੇ ਮਾਰਕ ਕਾਰਨੀ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ MP ਵੀ ਬਹੁਤ ਖਫਾ ਹੋਏ ਹੋਏ ਨੇ। ਸੋ ਉਹ ਕਿਤੇ ਨਾ ਕਿਤੇ NDP ਜਾਂ ਹੋਰ ਜਿਹੜੀਆਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਬਣੀ ਹੋਈ ਸਰਕਾਰ ਹੈਗੀ ਹੈ, ਕਿਤੇ ਇਹ ਨਾ ਹੋਵੇ ਕਿ ਆਉਂਦੇ ਸਮੇਂ ਦੇ ਵਿੱਚ ਕੈਨੇਡਾ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਇਹਨਾਂ ਕਾਰਨਾਂ ਕਰਕੇ ਹੀ ਡਿੱਗ ਜਾਵੇ, ਕਿਉਂਕਿ ਕੈਨੇਡੀਅਨ ਇਸ ਵੇਲੇ ਸਵਾਲ ਪੁੱਛ ਰਹੇ ਨੇ ਕਿ ਸੋਵਰਨਟੀ ਪਹਿਲਾਂ ਜਾਂ ਫਿਰ ਡੀਲਸ ਪਹਿਲਾਂ ਨੇ। ਸੋ ਇਹ ਹਾਲਾਤ ਨੇ ਫਿਲਹਾਲ G7 ਦੇ। ਜੀ।
ਦਲਜੀਤ, ਕਿਵੇਂ ਦੇਖਦੇ ਹੋ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੂੰ G7 ਨੂੰ ਬੜੀ ਜਲਦੀ ਹੀ ਕਹਿ ਲਓ ਕਿ ਖਤਮ ਕਰਕੇ ਜਾਣਾ ਪੈਂਦਾ ਹੈ ਉਹਨਾਂ ਨੂੰ, ਅੱਜ ਉਹ ਜਾਂਦੇ ਨੇ ਉੱਥੋਂ ਦੀ, ਜਿਸ ਦੇ ਵਿੱਚ ਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਈਰਾਨ ਅਤੇ ਇਜ਼ਰਾਈਲ ਵਿੱਚ ਜੋ ਜੰਗ ਚੱਲਦੀ ਪਈ ਹੈ ਉਸ ਨੂੰ ਲੈ ਕੇ ਉਹਨਾਂ ਨੂੰ ਜਲਦੀ ਜਾਣਾ ਪਿਆ। ਇਸ ਦੇ ਨਾਲ ਹੀ ਉਹ ਮੋਦੀ ਨੂੰ ਜਲਦੀ ਨਹੀਂ ਮਿਲੇ, ਪਰ ਫੋਨ ਤੇ ਉਹਨਾਂ ਦੀ ਗੱਲਬਾਤ ਹੋਈ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਜੀ, ਫੋਨ ਤੇ ਇੱਕ ਰਵਾਇਤੀ ਗੱਲਬਾਤ ਹੁੰਦੀ ਹੈ, ਉਹ ਆਪਸੀ ਲੀਡਰਾਂ ਦੀ ਹੁੰਦੀ ਰਹਿੰਦੀ ਹੈ ਨਾ, ਸੋ ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਫੋਨ ਦੇ ਉੱਤੇ ਜ਼ਰੂਰ ਗੱਲਬਾਤ ਕਹਿੰਦੇ ਆ ਕਿ ਕੀਤੀ ਗਈ ਹੈ। ਡੋਨਲਡ ਟਰੰਪ ਹੋਰਾਂ ਦਾ ਜਿਹੜਾ ਛੱਡ ਕੇ ਵਾਪਸ ਚਲੇ ਜਾਣਾ, ਉਹਨਾਂ ਦਾ ਇਹੀ ਕਹਿਣਾ ਸੀ ਕਿ ਜਿਹੜੀ ਵਾਰ ਚੱਲ ਰਹੀ ਆ ਅਸੀਂ ਉਹਦੇ ਬਾਰੇ ਉਹਦੇ ਉੱਤੇ ਕੰਮ ਕਰ ਰਹੇ ਹਾਂ। ਸੋ ਨਾਲੋਂ ਨਾਲ ਉਹਨਾਂ ਦਾ ਇਨਡਾਇਰੈਕਟਲੀ ਜਿਹੜਾ ਇੱਕ ਸੁਨੇਹਾ ਜਾਣਾ ਤਹਿਰਾਨ ਦੇ ਲੋਕਾਂ ਨੂੰ, ਈਰਾਨ ਦੀ ਜਿਹੜੀ ਰਾਜਧਾਨੀ ਤਹਿਰਾਨ ਹੈ ਉੱਥੇ ਦੇ ਲੋਕਾਂ ਨੂੰ ਇਹ ਸੁਨੇਹਾ ਜਾਣਾ ਕਿ ਭਾਈ ਰਾਜਧਾਨੀ ਛੱਡ ਕੇ ਦੂਰ ਚਲੇ ਜਾਓ। ਸੋ ਇਹ ਇੱਕ ਮਤਲਬ ਕਿ ਸੁਨੇਹਾ ਜਾਂ ਮੈਸੇਜ ਕਹਿ ਲਓ ਉਹਨਾਂ ਵੱਲੋਂ ਦਿੱਤਾ ਗਿਆ। ਤੇ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਕੋਈ ਭਿਆਨਕ ਜੰਗ ਲੱਗਣ ਜਾ ਰਹੀ ਹੋਵੇ ਜਿਹਦੇ ਵਿੱਚ ਤਹਿਰਾਨ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਹੋਵੇ, ਇਜ਼ਰਾਈਲ ਤੇ ਅਮਰੀਕਾ ਦੇ।
ਇੱਕ ਹੋਰ ਬਿਆਨ ਜਿਹੜਾ ਹੈਗਾ ਡੋਨਲਡ ਟਰੰਪ ਹੋਰਾਂ ਦਾ, ਉਹ ਆਉਂਦਾ ਹੈ ਕਿ ਖੁਮੈਨੀ ਜੋ ਸੁਪਰੀਮ ਲੀਡਰ ਹੈ ਈਰਾਨ ਦਾ, ਉਹਦੇ ਬਾਰੇ ਜਿਹੜਾ ਬਿਆਨ ਸੀਗਾ ਵੀ ਸਾਨੂੰ ਪਤਾ ਹੈ ਉਹ ਕਿੱਥੇ ਲੁਕਿਆ ਹੋਇਆ ਤੇ ਸਾਡੇ ਈਜ਼ੀ ਟਾਰਗੇਟ ਦੇ ਉੱਤੇ ਹੈ, ਪਰ ਹਾਲੇ ਤੱਕ ਸਾਨੂੰ ਉਹਨੂੰ ਅਸੈਸੀਨੇਟ ਕਰਨ ਦੀ ਲੋੜ ਨਹੀਂ ਹੈ ਫਿਲਹਾਲ ਦੀ ਘੜੀ। ਮਤਲਬ ਕਿ ਉਹਨਾਂ ਨੇ ਖੁਮੈਨੀ ਤੱਕ ਨੂੰ ਜਿਹੜਾ ਹੈਗਾ ਉਹ ਇੱਕ ਵੱਡਾ ਚੈਲੰਜ ਦੇ ਦਿੱਤਾ ਤੇ ਉਸ ਤੋਂ ਬਾਅਦ ਖੁਮੈਨੀ ਵੀ ਪਿੱਛੇ ਨਹੀਂ। ਉਹਨਾਂ ਦਾ ਹੁਣ ਤਾਜ਼ਾ ਹੀ ਬਿਆਨ ਹਜੇ ਆਇਆ, ਜਦੋਂ ਅਸੀਂ ਵੀਡੀਓ ਕਰ ਰਹੇ ਹਾਂ ਉਸ ਟਾਈਮ ਦੇ ਉੱਤੇ ਵੀ ਬਿਆਨ ਨਸ਼ਰ ਹੁੰਦਾ ਹੈ ਕਿ ਅਮਰੀਕਾ ਇਸ ਜੰਗ ਤੋਂ ਦੂਰ ਰਵੇ, ਜੇਕਰ ਅਮਰੀਕਾ ਨੇ ਇਜ਼ਰਾਈਲ ਦਾ ਸਾਥ ਦਿੱਤਾ ਤੇ ਅਸੀਂ ਤਿਆਰ ਬਰ ਤਿਆਰ ਖੜੇ ਹੋਏ ਹਾਂ ਤੇ ਅਸੀਂ ਅਮਰੀਕਾ ਦੇ ਉੱਤੇ ਵੀ ਰਿਟੈਲੀਏਟ ਕਰਾਂਗੇ ਤੇ ਆਪਣਾ ਪਿੱਛੇ ਨਹੀਂ ਹਟਾਂਗੇ। ਸੋ ਇੱਕ ਬਹੁਤ ਵੱਡਾ ਬਿਆਨ ਹੈਗਾ ਅਮਰੀਕਾ ਨੂੰ ਚੈਲੰਜ ਕਰਨਾ। ਅਮਰੀਕਾ ਨੂੰ ਚੈਲੰਜ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਰਸ਼ੀਆ ਵੀ ਸਿੱਧੇ ਤੌਰ ਤੇ ਨਹੀਂ ਕਰ ਸਕਿਆ ਹੁਣ ਤੱਕ। ਚਾਈਨਾ ਨੇ ਜ਼ਰੂਰ ਪਿੱਛੇ ਜੇ ਕਹਿ ਦਿੱਤਾ ਸੀ ਕਿ ਟ੍ਰੇਡ ਡੀਲ, ਟ੍ਰੇਡ ਵਾਰ ਤਾਂ ਤੁਸੀਂ ਚਲਾ ਲਈ ਹੈ, ਤੇ ਦੂਜੀ ਵਾਰ ਵੀ ਚਲਾਉਣੀ ਹੈ ਉਹ ਵੀ ਚਲਾ ਕੇ ਦੇਖ ਲਓ। ਸੋ ਇਹ ਚਾਈਨਾ ਨੇ ਹੀ ਇਹ ਬਿਆਨ ਜਿਹੜਾ ਹੈਗਾ ਉਹ ਦਿੱਤਾ ਤੇ ਅੱਜ ਈਰਾਨ ਵਰਗੇ ਮੁਲਕ ਨੇ ਇਹ ਜਿਹੜੀ ਗੱਲ ਕਹਿ ਦਿੱਤੀ ਹੈ ਬਹੁਤ ਵੱਡੀ ਹੈ ਤੇ ਇਹਦੇ ਸਿੱਟੇ ਕੀ ਨਿਕਲਣਗੇ ਇਹ ਹੁਣ ਭਵਿੱਖ ਦੱਸੇਗਾ। ਭਵਿੱਖ ਵੀ ਕੋਈ ਬਹੁਤੀ ਦੂਰ ਨਹੀਂ ਆ, 2-4 ਦਿਨਾਂ ਦੇ ਵਿੱਚ ਜਿਹੜੀ ਗੱਲਬਾਤ ਹੈ ਉਹ ਸਾਰੀ ਸਾਹਮਣੇ ਆ ਜਾਣੀ ਹੈ। ਖੁਮੈਨੀ ਦਾ ਇਹ ਬਿਆਨ ਬੜੇ ਮਾਇਨੇ ਰੱਖਦਾ ਹੈ ਕਿ ਵਾਕਈ ਉਹਨਾਂ ਦੇ ਵਿੱਚ ਇੰਨੀ ਤਾੜ ਹੈ ਕਿ ਉਹ ਅਮਰੀਕਾ ਨੂੰ ਵੀ ਟਾਰਗੇਟ ਤੇ ਲਿਆ ਸਕਦੇ ਨੇ, ਅਮਰੀਕਾ ਦੇ ਨਾਲ ਵੀ ਜੰਗ ਲੜ ਸਕਦੇ ਨੇ, ਕਿਉਂਕਿ ਦੋਨੋਂ ਹੀ ਇਜ਼ਰਾਈਲ ਤੇ ਅਮਰੀਕਾ ਜਿਹੜੇ ਨੇ ਰਲ ਕੇ ਚੱਲ ਰਹੇ ਨੇ, ਹਨਾ। ਸੋ ਦੋਨੋਂ ਹੀ ਵੱਡੀਆਂ ਪਾਵਰਾਂ ਨੇ। ਵੈਪਨਰੀ ਦੇਖੀਏ ਇਹਨਾਂ ਦੀ ਤਾਂ ਬਹੁਤ ਵੱਡੀ ਹੈ, ਬਹੁਤ ਤਗੜੀ ਹੈ, ਜਿਹੜੀ ਕਿਸੇ ਕੋਲ ਵੀ ਹੈ ਨਹੀਂ ਇਸ ਤਰੀਕੇ ਦੀ ਵੈਪਨਰੀ ਇਹਨਾਂ ਦੇ ਕੋਲ ਹੈਗੀ ਆ, ਭਾਵੇਂ ਉਹ ਏਅਰ ਫੋਰਸ ਕੋਲ ਕਹਿ ਲਈਏ ਜਾਂ ਫਿਰ ਦੂਸਰੀਆਂ ਜਿਹੜੀਆਂ ਇਹਨਾਂ ਦੀਆਂ ਹੈਗੀਆਂ ਨੇ ਫੌਜਾਂ। ਸੋ ਇਹ ਦੇਖਣਾ ਹੋਏਗਾ ਆਉਂਦੇ ਦਿਨਾਂ ਦੇ ਵਿੱਚ ਕਿ ਬਣਦਾ ਕੀ ਹੈ। ਸਥਿਤੀ ਬੜੀ ਜਿਹੜੀ ਕ੍ਰਿਟੀਕਲ ਹੈਗੀ ਆ। ਈਰਾਨ ਦੇ ਲੋਕ ਇੱਧਰ ਉੱਧਰ ਜਾ ਰਹੇ ਨੇ, ਤਹਿਰਾਨ ਦੇ ਲੋਕ ਜਾ ਰਹੇ ਨੇ, ਟ੍ਰੈਫਿਕ ਬਹੁਤ ਹੈ ਉੱਥੇ ਜੰਮਿਆ ਪਿਆ, ਪਰ ਲੋਕ ਆਪਣੇ ਘਰ ਛੱਡ ਛੱਡ ਕੇ ਇੱਧਰ ਉੱਧਰ ਭੱਜੇ ਫਿਰਦੇ ਨੇ, ਹਨਾ। ਸੋ ਇਜ਼ਰਾਈਲ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹੈ, ਲੋਕਾਂ ਨੂੰ ਕਿਹਾ ਗਿਆ ਵੀ ਬੰਕਰਾਂ ਦੇ ਵਿੱਚ ਚਲੇ ਜਾਓ। ਮਤਲਬ ਮੇਰੇ ਕਹਿਣ ਦਾ ਵੀ ਹਾਲਾਤ ਨਾਜ਼ੁਕ ਨੇ, ਪਰ ਪਤਾ ਇਹਦਾ 1-2 ਦਿਨਾਂ ਦੇ ਵਿੱਚ ਵਿੱਚ ਲੱਗ ਜਾਣਾ। ਜਿਵੇਂ ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ 72 ਘੰਟੇ, ਸੋ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ 48 ਘੰਟੇ, ਕਿਉਂਕਿ ਇੱਕ ਦਿਨ ਤਾਂ ਲੰਘ ਗਿਆ। ਸੋ ਅਗਲੇ 48 ਘੰਟਿਆਂ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ ਇਹ ਸਾਰਾ ਕੁਝ ਸਾਹਮਣੇ ਆ ਜਾਏਗਾ।
ਜੀ ਸਰ, ਤੁਹਾਨੂੰ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਜੋ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੀ।